ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਰਮੇਸ਼ਰ ਨੇ ਇੱਕ ਨਵੀਂ ਮਰਜ਼ਾਦਾ ਨੂੰ ਕਾਇਮ ਕਰਨ ਵਾਸਤੇ ਮਾਤ ਲੋਕ ਦੇ ਵਿੱਚ ਸੁਭਾਗਾ ਸਮਾਂ ਲੈ ਕੇ ਆਂਦਾ। ਭਗਤ ਭਗਵਾਨ ਦੀ ਅਜਿਹੀ ਮਰਜ਼ਾਦਾ ਨੂੰ ਮਾਤ ਲੋਕ ਵਿੱਚ ਲਾਗੂ ਕੀਤਾ। ਇਹ ਉਹ ਮਾਰਗ ਹੈ ਜਿਸ ਵਿੱਚ ਇੱਕ ਸਿਰਫ ਤੇ ਸਿਰਫ ਉਸ ਪਰਮਾਰਥ ਦੀ ਅਗੰਮਤਾ ਦੀ ਧਾਰ ਹੈ, ਉਹ ਸੱਚ ਦਾ ਰੂਪ ਹੈ, ਉਹ ਸੱਚ ਦੀ ਵਿਵਸਥਾ ਹੈ, ਜਿਸ ਦਾ ਅੱਜ ਤੱਕ ਕੋਈ ਸਾਨੀ ਨਹੀਂ ਹੋ ਸਕਿਆ। ਹਜੂਰ ਸ਼ਹਿਨਸ਼ਾਹ ਜੀ ਨੇ ਆਪਣਿਆਂ ਭਗਤਾਂ, ਆਪਣਿਆਂ ਗੁਰਸਿੱਖਾਂ ਤੇ ਅਜਿਹੀ ਰਹਿਮਤ ਕੀਤੀ, ਜਿਸ ਨੂੰ ਕਿਸੇ ਕੁਝ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਵੀ ਕਠਿਨ ਹੈ। ਬੇਸ਼ੱਕ ਸਾਰਾ ਸੰਸਾਰ ਦੇ ਵਿੱਚ ਜੀਵ ਆ ਰਹੇ ਨੇ ਤੇ ਸੰਸਾਰ ਦੇ ਵਿੱਚੋਂ ਜੀਵਾਂ ਦਾ ਪਾਰ ਉਤਾਰਾ ਵੀ ਉਦੋਂ ਹੁੰਦਾ ਜਦੋਂ ਖੁਦ ਪਰਮਾਤਮਾ ਧਰਤੀ ਤੇ ਆ ਪਿਆ ਵੇ। ਅਸੀਂ ਪੰਜ ਤੱਤ ਦੇ ਜੀਵ ਹਾਂ। ਪੰਜਾਂ ਤੱਤਾਂ ਨੇ ਪੁਕਾਰ ਕੀਤੀ ਪਰਮਾਤਮਾ ਦੇ ਦੁਆਰੇ ਤੇ ਕਿ ਹੇ ਅਕਾਲ ਪੁਰਖ, ਅਸੀਂ ਸੰਸਾਰ ਵਿੱਚ ਆਉਂਦੇ ਹਾਂ ਤੇ ਸੰਸਾਰ ਵਿੱਚ ਜਾਂਦੇ ਵੀ ਹਾਂ, ਪਰ ਅੱਜ ਤੱਕ ਸਾਡੀ ਪੁਕਾਰ ਕਿਸੇ ਨੇ ਸੁਣੀ ਹੀ ਨਹੀਂ। ਪੰਜਾਂ ਤੱਤਾਂ ਦੀ ਪੁਕਾਰ ਨੂੰ ਪਰਮੇਸ਼ਵਰ ਨੇ ਸੁਣਿਆ। ਜੋ ਜੀਵ ਹੈ, ਜੋ ਭਗਤ ਹੈ, ਉਹ ਪੰਜਾਂ ਤੱਤਾਂ ਦਾ ਤਾਰਨੀ ਹੈ। ਪੰਜਾਂ ਤੱਤਾਂ ਨੂੰ ਮਾਤ ਲੋਕ ਦੇ ਵਿੱਚ ਇੱਕ ਅਜਿਹੀ ਪੁਕਾਰ ਦੇ ਰੂਪ ਵਿੱਚ ਸੁਣਿਆ, ਐ ਮੇਰੀ ਭਗਤ ਆਤਮਾ, ਤੂੰ ਵੀ ਪੰਜਾਂ ਤੱਤਾਂ ਦੀ ਬਣੀ ਤੇ ਮੈਂ ਤੇਰੇ ਪੰਜਾਂ ਤੱਤਾਂ ਨੂੰ ਮਾਤ ਲੋਕ ਵਿੱਚ ਆਪ ਲੇਖੇ ਲਾਉਣਾ। ਪੰਜਾਂ ਤੱਤਾਂ ਨੂੰ ਲੇਖੇ ਕਿੱਦਾਂ ਲਾਇਆ ਪਰਮਾਤਮਾ ਨੇ?
ਪੰਚਮ ਸ਼ਬਦ ਦੇ ਮਾਲਕ ਨੇ ਪੰਚਮ ਤਾਰ ਨੂੰ ਉਸ ਰੂਪ ਵਿੱਚ ਮੁਖਾਤਬ ਕੀਤਾ ਜਿਸ ਬਾਰੇ ਕੋਈ ਸੋਚ ਵੀ ਨਹੀਂ ਸੀ ਸਕਦਾ। ਫਰਮਾਨ ਦੇ ਦਿੱਤਾ ਕਿ ਗੁਰਮੁਖੋ, ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜੈਕਾਰਾ ਦੇ ਦਿੱਤਾ ਕਿ ਤੁਸੀਂ ਇਸ ਨੂੰ ਪੰਜ ਵਾਰ ਬੋਲਣਾ ਹੈ। ਜਿਸ ਨੇ ਆਪਣੀ ਰਸਨਾ ਤੋਂ ਇੱਕ ਵਾਰ ਇਹ ਸ਼ਬਦੀ ਜੈਕਾਰਾ ਬੋਲਿਆ, ਉਸ ਨੂੰ ਦੁਬਾਰਾ ਸੰਸਾਰ ਵਿੱਚ ਆਉਣਾ ਨਹੀਂ ਪਵੇਗਾ। ਜਿਸ ਨੇ ਇੱਕ ਵਾਰ ਪ੍ਰਭੂ ਦੇ ਚਰਨਾਂ ਦੇ ਵਿੱਚ ਸੱਚੀ ਨਮਸਕਾਰ ਕਰ ਲਈ, ਉਸ ਨੂੰ ਦੁਬਾਰਾ ਸੰਸਾਰ ਦੇ ਵਿੱਚ ਨਹੀਂ ਆਉਣਾ ਪਵੇਗਾ। ਇਹ ਵਡਿਆਈ ਹੈ ਪਰਮਾਤਮਾ ਦੀ ਕਿ ਪਰਮਾਤਮਾ ਨੇ ਫਰਮਾਨ ਕੀਤਾ ਕਿ ਤੁਹਾਨੂੰ ਸੌਂਦਿਆਂ, ਜਾਗਦਿਆਂ, ਤੁਰਦਿਆਂ, ਫਿਰਦਿਆਂ ਮੈਂ ਤੁਹਾਡਾ ਪਾਰ ਉਤਾਰਾ ਕਰ ਦੇਣਾ। ਇਸ ਤੋਂ ਵੱਡੀ ਹੋਰ ਕੋਈ ਬਖਸ਼ਿਸ਼ ਹੋ ਸਕਦੀ ਨਹੀਂ। ਮੇਰੇ ਬਿਨਾ ਤੁਹਾਡੀ ਕੌਣ ਕਰੇ ਪਹਿਚਾਨ? ਮੇਰੇ ਤੋਂ ਬਿਨਾ ਤੁਹਾਡੀ ਭਗਤਾਂ ਦੀ ਕੋਈ ਪਹਿਚਾਨ ਕਰ ਸਕਦਾ ਨਹੀਂ ਸੀ। ਸੋਹੰਗ ਸ਼ਬਦ ਦੀ ਦਾਤ ਗੁਰਮੁਖਾਂ ਦੀ ਝੋਲੀ ਦੇ ਵਿੱਚ ਰੱਖ ਦਿੱਤੀ। ਸੋਹੰਗ ਨਾਮ ਦੀ ਦਾਤ ਗੁਰਸਿੱਖਾਂ ਨੂੰ ਅਜਿਹੇ ਰੂਪ ਵਿੱਚ ਕਿ ਐ ਭਗਤੋ, ਸੋਹੰਗ ਸ਼ਬਦ ਦੀ ਦਾਤ ਸਿਰਫ ਤੁਹਾਡੇ ਹਿੱਸੇ ਹੀ ਮਾਤ ਲੋਕ ਵਿੱਚ ਆਈ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਤੂੰ ਮੇਰਾ ਤੇ ਮੈਂ ਤੇਰਾ, ਆਤਮਾ ਪਰਮਾਤਮਾ ਦਾ ਮੇਲ ਕਰਨਾ। ਮਹਾਰਾਜ, ਸਾਰੇ ਰਾਜਿਆਂ ਦਾ ਰਾਜਾ ਸ਼ੇਰ ਸਿੰਘ, ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਵਿਸ਼ਨੂੰ ਪਰਮੇਸ਼ਰ ਆਪ ਹੀ ਪ੍ਰਿਤਪਾਲਕ ਬਣਦਾ ਹੈ, ਆਪ ਹੀ ਪਾਲਣਾ ਕਰਦਾ ਹੈ। ਭਗਵਾਨ ਦੀ ਜੈ, ਉਸ ਪੁਰਖ ਅਕਾਲ ਦੀ ਸਦਾ ਹੀ ਜੈ ਹੁੰਦੀ ਹੈ, ਜੋ ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਧਾਰ ਹੈ, ਆਦਿ ਜੁਗਾਦਿ ਸੱਤ ਤੇ ਸੱਚ ਹੈ। ਉਸ ਪੁਰਖ ਅਕਾਲ ਦੀ ਸਦਾ ਹੀ ਜੈ ਹੁੰਦੀ ਹੈ। ਇਸੇ ਕਰਕੇ ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕਰ ਦਿੱਤਾ, ਨਿਰਗੁਣ ਜੋਤ ਪੁਰਖ ਅਕਾਲ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ। ਸ਼ਬਦ ਦੀ ਪਰਿਭਾਸ਼ਾ ਹੈ ਕੀ ਹੈ? ਸ਼ਬਦ ਦੀ ਪਰਿਭਾਸ਼ਾ ਬਾਰੇ ਕੋਈ ਜਾਣ ਸਕਿਆ ਹੀ ਨਹੀਂ। ਸ਼ਬਦ ਨਿਸ਼ਅੱਖਰ ਹੈ, ਨਿਰਅੱਖਰ ਹੈ, ਨਿਰਵੈਰ ਹੈ। ਸ਼ਬਦ ਕਦੀ ਸੰਸਾਰੀ ਚੱਕਰਾਂ ਵਿੱਚ ਨਹੀਂ ਆਉਂਦਾ। ਸ਼ਬਦ ਦੀ ਕੋਈ ਬਣਤਰ ਨਹੀਂ ਸੀ, ਸ਼ਬਦ ਦੀ ਕੋਈ ਵਿਆਖਿਆ ਨਹੀਂ ਕਰ ਸਕਿਆ। ਸ਼ਬਦ ਅਨਾਦੀ ਨਾਦ, ਸ਼ਬਦ ਅਜਿਹੇ ਰੂਪ ਵਿੱਚ ਹੈ।
ਉਹ ਆਵਾਜ਼ ਸ਼ਬਦ ਦੀ ਤਾਰ ਦੀ ਜਿਹੜੀ ਇੰਨੀ ਗੜਗੜਾਹਟ ਦੇ ਵਿੱਚ ਹੁੰਦੀ ਹੈ, ਉਸ ਸ਼ਬਦ ਦੀ ਤਾਰ ਬਾਰੇ ਅੱਜ ਤੱਕ ਨਾ ਕੋਈ ਜਾਣ ਸਕਿਆ ਤੇ ਨਾ ਕੋਈ ਦੱਸ ਸਕਿਆ। ਪਰਮਾਤਮਾ ਨੇ ਆਪਣੀ ਨਿਵੇਕਲੀ ਖੇਲ ਕੀਤੀ ਮਾਤ ਲੋਕ ਦੇ ਵਿੱਚ। ਉਸ ਇੱਕ ਸੱਤ ਦੀ ਤਾਰ ਨੂੰ ਜੋ ਨਿਰ ਅੱਖਰ ਸੀ, ਨਿਰਵੈਰ ਸੀ, ਉਸ ਸ਼ਬਦ ਦੀ ਤਾਰ ਨੂੰ ਤਿੰਨ ਪੰਜ ਦਾ ਮੇਲ ਕਰਕੇ ਊੜਾ ਐੜੇ ਦਾ ਤੇ ਉਸ ਵੇਲੇ 52 ਅੱਖਰੀ ਤਾਰ ਤੋਂ ਉੱਪਰ ਹਜੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੀ ਰਚਨਾ 24 ਗ੍ਰੰਥਾਂ ਦੇ ਰੂਪ ਦੇ ਵਿੱਚ ਕੀਤੀ। ਪਰਮੇਸ਼ਵਰ ਨੇ ਸੋਹੰਗ ਸ਼ਬਦ ਦੀ ਦਾਤ ਦਿੱਤੀ, ਹਰ ਬਾਣੀ ਦੀ ਰਚਨਾ 24 ਗ੍ਰੰਥਾਂ ਦੇ ਰੂਪ ਦੇ ਵਿੱਚ ਕਿ ਐ ਗੁਰਮੁਖੋ, ਤੁਸੀਂ ਮੇਰੇ ਤੇ ਮੈਂ ਤੁਹਾਡਾ ਹਾਂ। ਤੁਹਾਡੇ ਲੇਖ ਨੂੰ ਪੂਰਾ ਕਰਨ ਵਾਸਤੇ, ਪੂਰਬਲੇ ਲੈਣੇ ਦੇਣੇ ਨੂੰ ਮੁਖਾਤਬ ਕਰਨ ਵਾਸਤੇ ਮੈਂ ਮਾਤ ਲੋਕ ਦੇ ਵਿੱਚ ਆਪਣੀ ਫੇਰੀ ਪਾਈ। ਇਸੇ ਤਰ੍ਹਾਂ ਹੀ ਅੱਜ ਉਹ 28 ਪੋਹ ਦਾ ਦਿਵਸ ਹੈ, ਜਿਸ ਤੇ ਹਜੂਰ ਸ਼ਹਿਨਸ਼ਾਹ ਜੀ ਨੇ ਜੇਠੂਵਾਲ ਹਰਿ ਭਗਤ ਦਵਾਰ ਵਿੱਚ ਸ਼ਾਦੀਆਂ ਦਾ ਉਹ ਸਮਾਂ ਨਿਸ਼ਚਿਤ ਕੀਤਾ, ਕਿਉਂਕਿ ਜੋ ਇਸ ਦਿਨ ਤੇ ਸ਼ਾਦੀਆਂ ਹੁੰਦੀਆਂ ਨੇ, ਉਹਨਾਂ ਨੂੰ ਪਰਮੇਸ਼ਰ ਪ੍ਰਵਾਨ ਕਰਦੇ ਨੇ। ਸਤਿਜੁਗ ਕੇ ਮੈਂ ਮੰਗਾ ਮੰਗ ਦੀਨ ਦਿਹਾੜ, ਸਾਹਿਬ ਤੇਰੀ ਇੱਕ ਸਰਨਾਈਆ। ਜਨ ਭਗਤਾ ਵੇਖ ਸੋਹਣਾ ਦਰਬਾਰ, ਜਨ ਭਗਤਾ ਵੇਖ ਸੋਹਣਾ ਦਰਬਾਰ, ਦਰਗਾਹ ਸਾਚੀ ਨਜ਼ਰੀ ਆਈਆ। ਸੱਚ ਸੰਦੇਸਾ ਸੁਣਨਾ ਦੋ ਜਹਾਨ, ਦੇਵਤ ਸੁਰ ਧਿਆਨ ਲਗਾਈਆ। ਕਿਰਪਾ ਕਰੇ ਸ਼੍ਰੀ ਭਗਵਾਨ, ਪਤ ਪਰਮੇਸ਼ਵਰ ਦਇਆ ਕਮਾਈਆ। ਕਲਯੁਗ ਬਦਲ ਦੇ ਪਿਛਲਾ ਵਿਧਾਨ। ਜਦੋਂ ਖੁਦ ਪਰਮਾਤਮਾ ਧਰਤੀ ਤੇ ਆਪ ਆਉਂਦੇ ਨੇ, ਉਹ ਆਪਣੀ ਨਵੀਂ ਰਚਨਾ ਰਚਦੇ ਨੇ, ਨਵੇਂ ਵਿਧਾਨ ਨੂੰ ਮਾਤ ਲੋਕ ਦੇ ਵਿੱਚ ਲਾਗੂ ਕਰਦੇ ਨੇ। ਕਲਯੁਗ ਬਦਲ ਦੇ ਪਿਛਲਾ ਵਿਧਾਨ, ਸਤਜੁਗ ਸਵਾਦਾਨ ਸਤ ਦਿੱਤਾ ਕਰਾਈਆ। ਸਰਬ ਸ੍ਰਿਸ਼ਟ ਦਾ ਏਕ ਗਿਆਨੀ, ਏਕਾ ਮੰਤਰ ਦਿਆ ਜਣਾਈਆ। ਪ੍ਰੇਮ ਪ੍ਰੀਤੀ ਦਾ ਸੱਚ ਸਰੋਵਰ, ਸੱਚ ਸਰੋਵਰ ਕਰਾਂ ਇਸ਼ਨਾਨ, ਦੁਰਮਤ ਮੈਲ ਧਵਾਈਆ। ਜਿਸ ਗੁਰਮੁਖ ਕੰਨਿਆ ਕਰਨੀ ਹੋਵੇ ਦਾਨ, ਵਾਰ ਥਿਤ ਵੱਡੀ ਦਿਆਂ ਵਡਿਆਈਆ। ਜਿਸ ਪੁੱਤਰ ਦਾ ਵਧਾਉਣਾ ਹੋਵੇ ਮਾਣ, ਲੋਕ ਪਰਲੋਕ ਖੁਸ਼ੀ ਜਣਾਈਆ। ਸੋ ਪਰਵਿਸ਼ਟੀਆਂ ਵਿੱਚੋਂ ਦਿਵਸ 18 ਹਾੜ, ਚਤਰ ਸੁਜਾਨ ਹਰ ਸੰਗਤ ਇੱਕੋ ਰੂਪ ਨਜ਼ਰੀ ਆਈਆ। ਦੂਜਾ ਹੋਰ ਇੱਕ ਵਖਿਆ ਨੀ ਸਤਿਯੁਗ ਸਾਚਾ, ਅੰਦਰੇ ਅੰਦਰ ਮੰਗ ਮੰਗਾਈਆ। ਕਿਰਪਾ ਕਰ ਹਰ ਮਿਹਰਬਾਨ, ਪਤ ਪਰਮੇਸ਼ਵਰ ਤੇਰੀ ਆਸ ਤਕਾਈਆ। ਭਗਤ ਸੁਹੇਲੇ ਕਰ ਪਰਵਾਨ, ਦਰ ਠਾਂਡੇ ਸੋਭਾ ਪਾਈਆ। 28 ਪੋਹ ਚਤਰੀ ਸੁਜਾਨ, ਜਗਤ ਨਾਤੇ ਦੇ ਜੁੜਾਈਆ। ਜੋਤੀ ਜੋਤ ਸਰੂਪੀ ਹਰ, ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ। ਸਤ ਸਤਵਾਦੀ ਹੋ ਸਹਾਈਆ। ਸਤਿਯੁਗ ਕੇ ਮੇਰੇ ਭਗਵਾਨਾ, ਪਰਮ ਪੁਰਖ ਤੇਰੀ ਓਟ ਰਖਾਈਆ, ਪਰਮ ਪੁਰਖ ਤੇਰੀ ਓਟ ਰਖਾਈਆ। ਜੋ ਗੁਰਮੁਖ ਤੇਰੇ ਨਾਮ ਦਾ ਬੰਨੇ ਗਾਨਾ, ਜੋ ਗੁਰਮੁਖ ਤੇਰੇ ਨਾਮ ਦਾ ਬੰਨੇ ਗਾਨਾ, ਮੌਲੀ ਤੰਦ ਲੋੜ ਰਹੇ ਨਾ ਰਾਈਆ। ਸਰਬ ਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਸਾਰੇ ਵਹਿਮਾਂ ਭਰਮਾਂ ਤੋਂ ਦੂਰ ਕਰਤਾ ਕਿ ਕਿਸੇ ਨੂੰ ਮੌਲੀ ਤੰਦ ਗਾਨਾ ਬੰਨ੍ਹਣ ਦੀ ਵੀ ਜ਼ਰੂਰਤ ਨਹੀਂ ਰਹਿ ਗਈ।
ਜੋ ਸਤਿਗੁਰੀ ਚਰਨ ਧੂੜ ਕਰੇ ਇਸ਼ਨਾਨਾ, ਮੱਥੇ ਟਿੱਕਾ ਇੱਕ ਲਗਾਈਆ। ਪਰਮੇਸ਼ਵਰ ਦੀ ਚਰਨਾਂ ਦੀ ਧੂੜ ਦੀ ਜ਼ਰੂਰਤ ਹੁੰਦੀ ਹੈ ਗੁਰਸਿੱਖ ਨੂੰ, ਕਿਉਂਕਿ ਜਿੰਨਾ ਚਿਰ ਸਾਡਾ ਪਰਮਾਤਮਾ ਤੇ ਵਿਸ਼ਵਾਸ ਨਹੀਂ, ਓਨਾ ਚਿਰ ਆਪਣੀ ਰਸਨਾ ਜਿਹਵਾ ਤੋਂ ਜਿੰਨਾ ਮਰਜ਼ੀ ਪਰਮਾਤਮਾ ਦਾ ਨਾਮ ਲੈ ਲਈਏ, ਜਿੰਨਾ ਚਿਰ ਹਿਰਦੇ ਦੀ ਆਵਾਜ਼, ਅੰਤਰ ਆਤਮਾ ਦੀ ਆਵਾਜ਼ ਸੱਤ ਤੇ ਸੱਚ ਦੀ ਨਾ ਹੋਵੇ, ਜਿੰਨਾ ਚਿਰ ਪਰਮੇਸ਼ਵਰ ਦੇ ਚਰਨਾਂ ਵਿੱਚ ਸੱਚੀ ਨਮਸਕਾਰ ਨਾ ਹੋਵੇ, ਓਨਾ ਚਿਰ ਸਰਬ ਹਰ ਸੰਗਤ ਜੀ ਕੋਈ ਗੱਲ ਹੋ ਸਕਦੀ ਨਹੀਂ। ਜੇਕਰ ਅਸੀਂ ਬਾਹਰੋਂ ਪਰਮਾਤਮਾ ਦਾ ਨਾਮ ਆਪਣੀ ਰਸਨਾ ਜਿਹਵਾ ਤੋਂ ਲਈ ਜਾਵਾਂਗੇ, ਪਰ ਆਪਣੇ ਹਿਰਦੇ ਵਿੱਚ ਉਸ ਪਰਮਾਤਮਾ ਨੂੰ ਨਹੀਂ ਵਸਾਵਾਂਗੇ, ਤੇ ਸਾਡੀ ਮਾਤ ਲੋਕ ਦੇ ਵਿੱਚ ਕੋਈ ਕੀਮਤ ਰਹਿ ਜਾਂਦੀ ਹੀ ਨਹੀਂ। ਜਿਨ੍ਹਾਂ ਦਾ ਤੇਰੇ ਚਰਨ ਨਾ ਹੋਵੇ ਭਰਵਾਸਾ, ਜਿਨ੍ਹਾਂ ਦਾ ਤੇਰੇ ਚਰਨ ਨਾ ਹੋਵੇ ਭਰਵਾਸਾ, ਉਹਨਾਂ ਦੀ ਲੋੜ ਮੈਨੂੰ ਰਹੇ ਨਾ ਰਾਈਆ। ਉਹ ਕੂੜੀ ਕਿਰਿਆ ਵੇਖਣ ਆ ਕੇ ਜਗਤ ਤਮਾਸ਼ਾ। ਮਾਣਸ ਹੋ ਕੇ ਹਰਜੂ ਤੇਰਾ ਧਿਆਨ ਲਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਮਿਹਰ ਨਜ਼ਰ ਏਕੀ ਉਠਾਈਆ। ਸਤਿਜੁਗ ਕੇ ਪ੍ਰਭ ਮੇਰੀ ਇੱਕ ਅਰਦਾਸ, ਬੇਨਤੀ ਦਿਆਂ ਜਣਾਈਆ। ਜੋ ਗੁਰਮੁਖ ਗੁਰ ਸਿੱਖ ਆਵਣ ਸੱਚ ਦੁਆਰੇ, ਚਰਨ ਕਵਲ ਤੇਰੇ ਪਾਸ। ਦੂਰ ਦੁਰਾਡਾ ਪੰਧ ਮੁਕਾਈਆ। ਉਹਨਾਂ ਦੇ ਮੁਖ ਤੇ ਕੂੜੀ ਨਾ ਹੋਵੇ ਨਕਾਬ, ਉਹਨਾਂ ਦੇ ਮੁਖ ਤੇ ਕੂੜੀ ਨਾ ਹੋਵੇ ਨਕਾਬ, ਪਰਦਾ ਨਜ਼ਰੀ ਕੋਏ ਨਾ ਆਈਆ। ਪਹਿਲੋਂ ਤੇਰਾ ਦਰਸ਼ਨ ਕਰਨ ਸਾਖੀਆਤ, ਪਹਿਲੋਂ ਤੇਰਾ ਦਰਸ਼ਨ ਕਰਨ ਸਾਖਾਤ, ਨੇਤਰ ਚਰਨਾਂ ਉੱਤੇ ਟਿਕਾਈਆ। ਇਸ ਦਰ ਤੇ ਆਉਣ ਲੱਗਿਆਂ ਸ਼ਹਿਨਸ਼ਾਹ ਜੀ ਫਰਮਾਨ ਕੀਤਾ, ਵੇਖਿਓ ਤੁਹਾਡੇ ਮੁਖ ਤੇ ਕੂੜੀ ਨਕਾਬ ਨਾ ਹੋਵੇ। ਪਹਿਲਾਂ ਤੁਸੀਂ ਆ ਕੇ ਸਿੱਧਾ ਮੇਰਾ ਸਾਖਾਤ ਦਰਸ਼ਨ ਕਰੋ। ਦਰਸ਼ਨ ਕਰਨਾ ਤੇ ਕਰੋ ਭਗਤ ਦਵਾਰ, ਪਰਦਾ ਓਹਲਾ ਰਹੇ ਨਾ ਰਾਈਆ। ਇਹੋ ਪਰ ਉਪਕਾਰ ਪੁਰਖ ਅਕਾਲ ਪਿਤ ਦਾ, ਪਰਮੇਸ਼ਵਰ ਹੋ ਕੇ ਹੋਇਆ ਸਹਾਈਆ। ਸਤਿਜੁਗ ਅੱਗੇ ਭਗਤਾਂ ਦਾ ਝਗੜਾ ਮਿਟ ਗਿਆ ਨਿਤ ਦਾ, ਦੂਜੇ ਘਰ ਨਾ ਕੋਇ ਕੁੜਮਾਈਆ। ਸ਼ਹਿਨਸ਼ਾਹ ਜੀ ਫਰਮਾਨ ਕੀਤਾ ਕਿ ਜੇ ਕੋਈ ਗੁਰਸਿੱਖ ਮੇਰੇ ਦਰ ਤੇ ਨਿਮਾਣਾ ਹੋ ਕੇ ਆਉਂਦਾ ਹੈ, ਮੇਰੇ ਹੁਕਮਾਂ ਦੇ ਮੁਤਾਬਕ ਚੱਲਦਾ ਹੈ, ਸਰਬ ਹਰ ਸੰਗਤ ਜੀ, ਅੱਜ ਹਰ ਗੁਰਸਿੱਖ ਅਸੀਂ ਆਪਣੇ ਅੰਦਰ ਦੇਖੀਏ, ਕੋਈ ਵੀ ਪਰਮਾਤਮਾ ਦੇ ਨਿਯਮਾਂ ਤੇ ਚੱਲ ਸਕਿਆ ਨਹੀਂ। ਜੇ ਕੋਈ ਗੁਰਮੁਖ ਗਰੀਬ ਨਿਮਾਣਾ ਹੋਵੇ, ਜੇ ਕੋਈ ਗੁਰਮੁਖ ਗਰੀਬ ਨਿਮਾਣਾ ਹੋਵੇ, ਮੈਂ ਉਹਦੇ ਕੋਲ ਬਿਨ ਕੀਮਤ ਵਿਕਦਾ, ਧਨ ਦੌਲਤ ਕੰਮ ਕਿਸੇ ਨਾ ਆਈਆ। ਇਹ ਖੇਲ ਪ੍ਰਭੂ ਦੇ ਹਿੱਤ ਦਾ, ਪ੍ਰੇਮ ਪ੍ਰੀਤੀ ਜੋੜ ਜੁੜਾਈਆ। ਜਿਸ ਘਰ ਭਗਤ ਵਸੇ, ਉਸ ਘਰ ਵਸੇ ਭਗਵਾਨ, ਮਹਲ ਅਟਲ ਇੱਕੋ ਨਜ਼ਰੀ ਆਈਆ। ਗੁਰ ਸਿੱਖਾਂ ਦੀ ਕੰਨਿਆ ਪਿੱਛੇ, ਗੁਰ ਸਿੱਖਾਂ ਦੀ ਕੰਨਿਆ ਪਿੱਛੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨੀ, ਆਪਣਾ ਪ੍ਰੇਮ ਪਿਆਰ ਝੋਲੀ ਪਾ ਦੇਵੇ ਦਾਨ, ਇਸ਼ਟ ਦ੍ਰਿਸ਼ਟ ਆਪਣੇ ਨਾਲ ਮਿਲਾਈਆ। ਕਿਉਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਇਹ ਸਾਰੀਆਂ ਸੰਸਾਰੀ ਰੀਤੀ ਰਿਵਾਜਾਂ ਨੂੰ ਖਤਮ ਕੀਤਾ ਕਿ ਮੇਰੇ ਦਰ ਘਰ ਦੇ ਵਿੱਚ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਬੰਧਨ ਨਹੀਂ, ਕੋਈ ਸ਼ਰ੍ਹਾ ਨਹੀਂ। ਇੱਕ ਰੂਪ ਭਗਤ ਦਾ ਤੇ ਇੱਕ ਰੂਪ ਭਗਵਾਨ ਦਾ। ਇਸੇ ਕਰਕੇ ਚਿੱਟੇ ਬਸਤਰ ਪਹਿਨਣ ਦਾ ਹੁਕਮ ਹਜ਼ੂਰ ਸ਼ਹਿਨਸ਼ਾਹ ਜੀ ਨੇ ਦੇ ਦਿੱਤਾ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਦੇਵਣ ਆਇਆ ਵਧਾਈ, ਵਧੀ ਸੁਧੀ ਦੀ ਲੋੜ ਰਹੀ ਨਾ ਰਾਈਆ। ਵਧੀ ਸੁਧੀ ਨਾ ਕੋਈ ਦਿਨ ਵਾਰ। ਗੁਰਸਿੱਖ ਨੇ ਕਦੀ ਕਿਸੇ ਦਿਨ ਵਾਰ ਦੀ ਵੀ ਵਿਚਾਰ ਨਹੀਂ ਕਰਨੀ। ਨਖੱਤਰ ਨਛੱਤਰ ਘੜੀ ਪਲ ਨਾ ਵੰਡ ਵੰਡਾਈਆ, ਜਗਤ ਗ੍ਰਹਿ ਕੀਤੇ ਖਵਾਰ, ਮੰਗਲ ਸਨਿਚਰ ਨਾ ਕੋਏ ਦੁਹਾਈਆ। ਜਿਸ ਪੋਹ ਨੂੰ ਸਾਰੇ ਕਹਿੰਦੇ, ਜਿਸ ਪੋਹ ਨੂੰ ਸਾਰੇ ਕਹਿੰਦੇ ਚੰਗਾ ਨਹੀਂ ਵਿਹਾਰ, ਉਸੇ ਦਾ ਵਿਹਾਰ ਸਭ ਤੋਂ ਅੱਛਾ ਦਿੱਤਾ ਬਣਾਈਆ। ਜਿਸ ਦੀ ਰੀਤੀ ਚੱਲਦੀ ਰਹੇ, ਜਿਸ ਦੀ ਰੀਤੀ ਚੱਲਦੀ ਰਹੇ ਜੁਗ ਚਾਰ, ਜੋੜੀਆਂ ਦੇ ਜੋੜੇ ਜੁੜਦੇ ਰਹਿਣ ਸੰਸਾਰ। ਇਸੇ ਕਰਕੇ 28 ਪੋਹ ਦਿੱਤਾ ਲਖਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਿਰਪਾ ਕਰੇ ਆਪ ਨਿਰੰਕਾਰ, ਨਿਰਗੁਣ ਸਰਗੁਣ ਆਪਣਾ ਹੁਕਮ ਸੁਣਾਈਆ। ਹਜ਼ੂਰ ਸ਼ਹਿਨਸ਼ਾਹ ਜੀ ਨੇ ਕਿਹਾ ਕਿ ਤੁਸੀਂ ਨਾ ਕਿਸੇ ਵਹਿਮ ਭਰਮ 'ਚ ਪੈਣਾ, ਨਾ ਜਾਦੂ ਟੂਣਿਆਂ 'ਚ ਵਿਸ਼ਵਾਸ ਰੱਖਣਾ, ਨਾ ਕਿਸੇ ਨੂੰ ਆਪਣੇ ਹੱਥ ਦਿਖਾਉਣੇ, ਨਾ ਕਿਸੇ ਸ਼ਰ੍ਹਾ ਦੇ ਵਿੱਚ ਬੰਧਨ ਦੇ ਵਿੱਚ ਬੱਝਣਾ, ਨਾ ਜਾਤਾਂ ਪਾਤਾਂ ਤੇ ਕਿਤੇ ਈਰਖਾ ਕਰਨੀ, ਕਿਉਂਕਿ ਸਾਰੀ ਮਾਨਵ ਜਾਤੀ ਦਾ ਰੂਪ ਪਰਮੇਸ਼ਵਰ ਦੇ ਦਰ ਤੇ ਇੱਕ ਰੂਪ ਹੈ। ਸਰਬਹਰ ਸੰਗਤ ਜੀ, ਉਸ ਰੂਪ ਨੂੰ ਹਜ਼ੂਰ ਸ਼ਹਿਨਸ਼ਾਹ ਜੀ ਨੇ,
ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ, ਸਭ ਨੂੰ ਦੇਵੀਂ ਪਹਿਚਾਣ। ਭੇਵ ਅਭੇਦਾ ਆਪ ਖਲਾਈਆ। ਜਨ ਭਗਤਾ ਹਮ ਸਾਜਣ ਬਣੀ ਆਣ, ਸੱਜਣ ਸੁਹੇਲਾ ਇੱਕੋ ਨਜ਼ਰੀ ਆਈਆ।
ਨੌ ਖੰਡ ਪ੍ਰਿਥਮੀ ਸੱਤ ਦੀਪ, ਚਾਰੋਂ ਕੁੰਟ ਤੇਰਾ ਹੁਕਮ ਹੋਵੇ ਪਰਵਾਨ, ਪਰਮ ਪੁਰਖ ਤੇਰੀ ਸਰਨਾਈਆ। ਪਰਮੇਸ਼ਵਰ ਦੇ ਚਰਨਾਂ ਦੀ ਸਰਨਾਈ ਜੀਵ ਨੂੰ, ਭਗਤ ਨੂੰ ਚਾਹੀਦੀ ਹੈ।
ਕਿਉਂ ਚਾਹੀਦੀ ਹੈ? ਇੱਕ ਇੰਨਾ ਹੀ ਸਾਦਾ ਮਾਰਗ ਸੰਸਾਰ ਦੇ ਵਿੱਚ ਦੇ ਦਿੱਤਾ ਕਿ ਗੁਰਮੁਖੋ, ਤੁਸੀਂ ਮੇਰੇ ਹੁਕਮ ਮੁਤਾਬਕ ਚੱਲਣਾ, ਪਰ ਪਰਮੇਸ਼ਵਰ ਦੇ ਹੁਕਮ ਤੇ ਚੱਲਣਾ ਸਭ ਤੋਂ ਵੱਡੀ ਫਕੀਰੀ ਹੈ। ਪਰਮੇਸ਼ਵਰ ਦੇ ਹੁਕਮ ਉੱਪਰ ਚੱਲਿਆ ਜਾ ਸਕਦਾ ਨਹੀਂ। ਜੇ ਅਸੀਂ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੇ ਉਸ ਪਾਰ ਬ੍ਰਹਮ ਪਤ ਪਰਮੇਸ਼ਵਰ ਦੇ ਹੁਕਮ ਦੇ ਵਿੱਚ ਨਹੀਂ ਚੱਲਦੇ, ਬਿਨਾਂ ਪੁਰਖ ਅਕਾਲ ਤੋਂ ਇਸ ਜ਼ਿੰਦਗੀ ਦਾ ਨਹੀਂ ਕੋਈ ਮੁੱਲ, ਕਰਤਾ ਕੀਮਤ ਨਾ ਕੋਈ ਜਣਾਈ। ਪਰਮੇਸ਼ਵਰ ਤੋਂ ਬਿਨਾਂ ਸਾਡੇ ਜੀਵਨ ਦਾ ਕੋਈ ਮੁੱਲ ਸੰਸਾਰ ਦੇ ਵਿੱਚ ਹੈ ਹੀ ਨਹੀਂ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਦੇਤਾ, ਜੀਂਦਿਆਂ ਜੱਗ ਜਾਣਾ ਜੀਤ, ਮਰਿਆਂ ਤੋਂ ਬਾਅਦ ਮਰਨ ਦੀ ਲੋੜ ਰਹੇ ਨਾ ਰਾਈਆ। ਜੀਂਦਿਆਂ ਜੱਗ ਕਿਸ ਤਰ੍ਹਾਂ ਜਿੱਤਣਾ ਹੈ? ਆਪਣੇ ਪਰਮਾਤਮਾ ਦੇ ਚਰਨਾਂ ਦਾ ਓਟ ਆਸਰਾ ਲੈ ਕੇ, ਆਪਣੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਸੱਚੀ ਨਮਸਕਾਰ ਕਰਕੇ, ਕਿਉਂਕਿ ਜਿੰਨਾ ਚਿਰ ਸੱਚੀ ਨਮਸਕਾਰ ਨਹੀਂ ਹੁੰਦੀ, ਓਨਾ ਚਿਰ ਪਰਮਾਤਮਾ ਨੂੰ ਪ੍ਰਵਾਨ ਨਹੀਂ ਹੁੰਦੀ। ਸਤਿਗੁਰ ਚਰਨ ਪਰਸ ਕੇ ਅੰਦਰੋਂ ਨੀਤ ਨਾ ਰੱਖਿਓ ਖੋਟੀ, ਖੋਟਿਓਂ ਖਰੇ ਰਿਆ ਬਣਾਈਆ। ਜਿਸ ਪ੍ਰਭ ਨੂੰ ਮਿਲਣਾ ਉਹ ਖਾਏ ਨਾ ਮਾਸ ਬੋਟੀ, ਬੁੱਤਖਾਨਿਆਂ ਹੋਏ ਸਫਾਈਆ। ਗੁਰਸਿੱਖ ਚਾਹ, ਮੀਟ, ਆਂਡਾ, ਸ਼ਰਾਬ ਆਦਿ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਗੁਰਸਿੱਖ ਚਾਹ ਕਿਉਂ ਨਹੀਂ ਪੀਵੇਗਾ? 19 ਹਾੜ 2013 ਬਿਕਰਮੀ ਨੂੰ ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ, ਮੇਰਾ ਗੁਰਸਿੱਖ ਚਾਹ ਨਹੀਂ ਪੀਵੇਗਾ। ਮੇਰੇ ਗੁਰਸਿੱਖ ਦੇ ਅੰਦਰ ਇੱਕ ਚਾਹਤ ਹੋਣੀ ਚਾਹੀਦੀ ਹੈ ਪ੍ਰਭੂ ਦੇ ਚਰਨਾਂ ਦੀ ਪ੍ਰੀਤ ਦੀ, ਪ੍ਰਭੂ ਦੇ ਚਰਨਾਂ ਦੇ ਪਿਆਰ ਦੀ। ਸਰਬਹਰ ਸੰਗਤ ਜੀ, ਬੇਸ਼ੱਕ ਸੰਸਾਰ ਦੀ ਲੋਕ ਲਾਜ ਵਿੱਚ ਅੱਜ ਅਸੀਂ ਰਹਿ ਗਏ ਹਾਂ। ਸਾਨੂੰ ਸੰਸਾਰ ਦੀ ਲੋਕ ਲਾਜ ਨਹੀਂ ਚਾਹੀਦੀ, ਸਾਨੂੰ ਸੰਸਾਰ ਦੀ ਕੋਈ ਲੋਕ ਲਾਜ ਨਹੀਂ। ਸਾਨੂੰ ਇੱਕ ਹੈ ਕਿ ਸਾਡਾ ਪਰਮਾਤਮਾ ਸਾਥੋਂ ਦੂਰ ਨਾ ਹੋਵੇ। ਸਾਨੂੰ ਆਪਣੇ ਪਰਮਾਤਮਾ ਦੇ ਹੁਕਮਾਂ ਤੇ ਚੱਲਣ ਦੀ ਜ਼ਰੂਰਤ ਹੈ। ਸਰਬ ਹਰ ਸੰਗਤ ਜੀ, ਜੇ ਅਸੀਂ ਸੰਸਾਰ ਵਿੱਚ ਪਰਮੇਸ਼ਵਰ ਦੇ ਹੁਕਮ ਮੁਤਾਬਕ ਚੱਲਦੇ ਹਾਂ ਤੇ ਹਜੂਰ ਸ਼ਹਿਨਸ਼ਾਹ ਜੀ ਦਾ ਫਰਮਾਨ ਹੈ ਕਿ ਗੁਰਮੁਖੋ, ਤੁਸੀਂ ਮੇਰੇ ਵੱਲ ਇੱਕ ਕਦਮ ਆਉਂਦੇ, ਮੈਂ ਤੁਹਾਡੇ ਵੱਲ 10 ਕਦਮ ਆਉਂਦਾ ਹਾਂ। ਇਹੀ ਇੱਕ ਸੱਚੀ ਗੁਰਸਿੱਖ ਦੀ ਪਹਿਚਾਣ ਹੁੰਦੀ ਹੈ। ਗੁਰਸਿੱਖ ਪੂਰੇ ਤੋਲ ਤੁਲੇ, ਦੂਸਰ ਹੱਟ ਨਾ ਕਦੇ ਵਕਾਈਆ। ਗੁਰਸਿੱਖ ਪਰਮੇਸ਼ਵਰ ਦੇ ਤੋਲ ਤੁਲਦਾ ਹੈ। ਗੁਰਸਿੱਖ ਦੀ ਅੰਤਰ ਆਤਮਾ ਵਿੱਚ ਇੱਕ ਸੱਚ ਦੀ ਵਿਵਸਥਾ ਹੁੰਦੀ ਹੈ। ਸੱਚ ਦਾ, ਉਹ ਪਰਮਾਤਮਾ ਦਾ ਸੱਚ ਦਾ ਰੂਪ ਹੁੰਦਾ ਹੈ, ਜਿਸ ਰੂਪ ਨੂੰ ਤੁਸੀਂ ਬਾਹਰੀ ਰੂਪ ਵਿੱਚ ਦੇਖ ਨਹੀਂ ਸੀ ਸਕਦੇ। ਉਹ ਰੂਪ ਪਰਮੇਸ਼ਵਰ ਨੇ ਤੁਹਾਨੂੰ ਆਪਣਾ ਸੱਚ ਸਿੰਘਾਸਨ ਤੇ ਬੈਠ ਕੇ ਆਪਣਾ ਦਰਸ਼ਨ ਦੀਦਾਰ ਆਪ ਦਿੱਤਾ।
ਕਿਹੋ ਜਿਹਾ ਭਗਵਾਨ ਦੇਖਿਆ ਮਾਤ ਲੋਕ ਵਿੱਚ? ਖੁੱਲੀ ਅੱਖ ਵੇਖਿਆ ਭਗਵਾਨ, ਭਗਤ ਖੁਸ਼ੀ ਮਨਾਇਂਦਾ, ਸਾਹਮਣੇ ਬੈਠ ਕੇ ਜੋ ਬਚਨ ਕਰੇ, ਬੱਚਿਆਂ ਵਾਂਗ ਗੋਦ ਉਠਾਈਆ। ਪਰਮੇਸ਼ਵਰ ਨੇ ਤੁਹਾਨੂੰ ਬੱਚਿਆਂ ਵਾਂਗ ਗੋਦ ਉਠਾ ਲਿਆ। ਅੱਜ ਦਾ ਦਿਵਸ ਸਰਬ ਹਰ ਸੰਗਤ ਜੀ, ਜਿੰਨਾ ਚਿਰ ਅਸੀਂ ਪ੍ਰਭੂ ਦੇ ਨਿਯਮਾਂ ਤੇ ਅਸੂਲਾਂ ਤੇ ਪੂਰੇ ਨਹੀਂ ਉਤਰਦੇ, ਓਨਾ ਚਿਰ ਪਰਮਾਤਮਾ ਨੂੰ ਕੋਈ ਗੱਲ ਭਾਉਂਦੀ ਹੀ ਨਹੀਂ। ਵੇਖਿਓ ਗੁਰਸਿੱਖੋ, ਵਿਆਹ ਸ਼ਾਦੀ ਤੋਂ ਬਾਅਦ ਕਿਤੇ ਰਿੰਨ੍ਹ ਨਹੀਂ ਲੈਣਾ ਇੱਕ ਚੌਲਾਂ ਦਾ ਦਾਣਾ। ਵਿਆਹ ਤੋਂ ਬਾਅਦ ਕੋਈ ਰਸਮ ਨਹੀਂ। ਤੁਸੀਂ ਤੇ ਮੇਰੇ ਜੋ, ਤੇ ਮੈਂ ਤੁਹਾਨੂੰ ਆਪਣਾ ਕਿਸ ਤਰ੍ਹਾਂ ਬਣਾ ਲਿਆ? ਆਪਣੇ ਬੱਚਿਆਂ ਦੀ ਸ਼ਹਾਦਤ ਦੇ ਕੇ ਨੀਹਾਂ ਹੇਠ ਰਖਾਇਆ ਹੈ ਆਪਣਾ ਪਿੰਡਾ। ਆਪਣੇ ਬੱਚਿਆਂ ਦੀ ਸ਼ਹਾਦਤ ਆਪ ਲੈ ਕੇ ਮੈਂ ਤੁਹਾਡੇ ਲਈ ਸੱਚਾ ਮਹੱਲ ਉਸਾਰ ਦਿੱਤਾ, ਹਰ ਭਗਤ ਦਵਾਰ ਜੇਠੂਵਾਲ। ਤੁਹਾਡੀ ਭਗਤ ਦਵਾਰੇ ਦਾ ਮਾਲਕ ਕਰੇਗਾ ਸੰਭਾਲ, ਸੰਭਲ ਬੈਠਾ ਧੁਰ ਦਾ ਮਾਹੀਆ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਹੀ ਮੈਂ ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਖਿਮਾ ਚਾਹੁੰਦੀ ਹਾਂ। ਸਾਨੂੰ ਪਰਮਾਤਮਾ ਦੇ ਹੁਕਮ ਮੁਤਾਬਕ ਸਟੇਜ ਤੇ ਬੁਲਾਰੇ ਆਉਂਦੇ ਨੇ, ਹਰ ਬਾਣੀ ਪੜ੍ਹਦੇ ਨੇ, ਪਰ ਸਰਬ ਹਰ ਸੰਗਤ ਜੀ, ਜਿੰਨਾ ਚਿਰ ਹਰ ਗੁਰਸਿੱਖ, ਹਰ ਜੀਵ ਆਪਣੇ ਅੰਦਰ ਇੱਕ ਪ੍ਰਣ ਨਾ ਕਰ ਲਏ ਕਿ ਅਸੀਂ ਪਰਮਾਤਮਾ ਦੇ ਹੁਕਮ ਅਨੁਸਾਰ ਚੱਲਣਾ, ਇਸ ਤੋਂ ਵੱਡੀ ਹੋਰ ਕੋਈ ਭਗਤੀ ਸੰਸਾਰ ਦੇ ਵਿੱਚ ਹੈ ਹੀ ਨਹੀਂ। ਇਹੀ ਇੱਕ ਸੱਚੀ ਭਗਤੀ ਹੈ, ਕਿਉਂਕਿ ਭਗਤੀ ਕਹਿੰਦੀ ਹੈ, ਹੇ ਪਰਮਾਤਮਾ, ਸਾਰਾ ਸੰਸਾਰ ਭਗਤੀ ਭਗਤੀ ਕਰ ਰਿਹਾ ਹੈ, ਪਰ ਭਗਤੀ ਸੱਚੀ ਹੈ ਕੀ ਹੈ? ਭਗਤੀ ਗੁਰਮੁਖਾਂ ਨੂੰ ਆਵਾਜ਼ ਦਿੰਦੀ ਹੈ ਕਿ ਐ ਗੁਰਮੁਖੋ, ਤੁਹਾਡੀ ਸੱਚੀ ਭਗਤੀ ਇਹੀ ਹੈ, ਤੁਸੀਂ ਅੱਖ ਪ੍ਰਤੱਖ ਭਗਵਾਨ ਦੇਖਿਆ। ਤੁਸੀਂ ਅੱਖ ਪ੍ਰਤੱਖ ਭਗਵਾਨ ਦੇਖਿਆ ਤੇ ਤੁਹਾਡਾ ਅੱਗੇ ਕਰਤੱਵ ਕੀ ਹੈ ਸੰਸਾਰ ਦੇ ਵਿੱਚ? ਕਿ ਤੁਸੀਂ ਸੰਸਾਰ ਦੇ ਵੱਲੋਂ ਸੁੱਤੇ ਰਹਿਣਾ ਤੇ ਪਰਮਾਤਮਾ ਵੱਲੋਂ ਜਾਗਦੇ ਰਹਿਣਾ, ਇਹੀ ਤੁਹਾਡੀ ਸਾਚੀ ਭਗਤੀ ਹੈ। ਜਦੋਂ ਗੁਰਸਿੱਖ ਦੇ ਅੰਦਰ ਇਹ ਪ੍ਰਕਿਰਿਆ ਆ ਜਾਵੇ ਕਿ ਸਾਨੂੰ ਭਗਵਾਨ ਮਿਲਿਆ ਹੈ, ਤੇ ਗੁਰਸਿੱਖ ਦੇ ਅੰਦਰ ਇੱਕ ਸੱਚਾ ਵਿਸ਼ਵਾਸ ਹੋ ਜਾਂਦਾ ਹੈ। ਗੁਰਸਿੱਖ ਜੀਵੇ ਗੁਰ ਭਰਵਾਸੇ, ਗੁਰਸਿੱਖ ਦੀ ਅੰਤਰ ਆਤਮਾ ਵਿੱਚ ਪਰਮਾਤਮਾ ਦਾ ਸੱਚਾ ਵਿਸ਼ਵਾਸ ਹੁੰਦਾ ਕਿ ਹੇ ਅਕਾਲ ਪੁਰਖ, ਤੂੰ ਮੇਰਾ ਤੇ ਮੈਂ ਤੇਰਾ। ਇਸ ਦੇ ਨਾਲ ਹੀ ਮੈਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਪਾਸੋਂ ਖਿਮਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਸਾਡੇ ਮਾਣ ਤੇ ਸਤਿਕਾਰਯੋਗ ਭੈਣ ਜੀ ਦਾ। ਬੇਨਤੀ ਕਰਾਂਗਾ 10 ਮਿੰਟ ਵਾਸਤੇ।